ਲਾਉਂਦੇ ਰਹੇ ਪੰਜਾਬ ਦੀ ਧਰਤੀ ਦੇ ਉੱਤੇ ਵੀ ਅਸੀਂ ਬੀੜੀਆਂ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਕਰਨੀਆਂ, ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚੋਂ ਖਤਮ ਨਹੀਂ ਕਰਨੀਆਂ। ਇਹ ਸਾਰੇ ਵਿਤਕਰੇ ਪੰਜਾਬ ਦੀ ਧਰਤੀ ਤੇ ਹੁੰਦੇ ਰਹੇ, ਪੰਜਾਬ ਦੇ ਨਾਲ ਹੁੰਦੇ ਰਹੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਇਹ ਸਾਰਾ ਕੁਝ ਹੋ ਗਿਆ ਤੇ ਆਖਰਕਾਰ ਉੱਨੀ ਸੌ ਪੈਂਹਠ ਦੇ ਜੰਗ ਵੇਲੇ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਤੁਹਾਨੂੰ ਪੰਜਾਬੀ ਸੂਬਾ ਦਿਆਂਗੇ, ਤੇ ਉਸ ਵੇਲੇ ਫਿਰ ਫੈਸਲਾ ਕਰਕੇ ਜਿੱਦਾਂ ਕਿ ਹਰਿਆਣਾ ਵੀ ਵੱਖਰਾ ਕੱਢ ਦਿੱਤਾ, ਹਿਮਾਚਲ ਵੀ ਵੱਖਰਾ ਕੱਢ ਦਿੱਤਾ, ਬਿਲਕੁਲ ਇੱਕ ਛੋਟਾ ਜਿਹਾ ਸੂਬਾ ਪੰਜਾਬ ਦਾ ਬਣਾ ਕੇ ਤੇ ਉਹ ਸਿੱਖਾਂ ਦੇ ਗਲ ਮੜ੍ਹ ਦਿੱਤਾ ਗਿਆ ਤੇ ਉਹਨੇ ਕੁ ਵਿੱਚ ਵਿਚਾਰੇ ਆਪਣਾ ਗੁਜ਼ਾਰਾ ਕਰਦੇ ਨੇ। ਔਰ ਹੈਰਾਨੀ ਦੀ ਗੱਲ ਹੈ, ਜਿਤਨੇ ਵੀ ਚੰਗੇ ਹੱਕ ਸਨ ਉਹਨਾਂ ਵਿੱਚੋਂ ਇੱਕ ਵੀ ਉਹਨਾਂ ਨੇ ਪੱਲੇ ਉਹਨਾਂ ਦੀ ਝੋਲੀ ਵਿੱਚ ਇੱਕ ਵੀ ਨਹੀਂ ਪੈਣ ਦਿੱਤਾ। ਸਾਰੇ ਵਿਤਕਰਿਆਂ ਦੇ ਵਿੱਚੋਂ ਅੱਗੇ ਚੱਲੀਏ, ਮੈਂ ਨੇੜੇ ਗੱਲ ਕਰਦੀ ਹਾਂ ਬਿਲਕੁਲ। ਉੱਨੀ ਸੌ ਸਤੱਤਰ ਦੇ ਵਿੱਚ ਨਿਰੰਕਾਰੀਆਂ ਦੀ ਮਦਦ ਦੇ ਨਾਲ, ਨਕਲੀ ਨਿਰੰਕਾਰੀਆਂ ਦੀ ਮਦਦ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰੀ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਧਰਤੀ ਤੇ ਆਇਆ। ਔਰ ਇਹਨੇ ਉੱਨੀ ਸੌ ਸਤੱਤਰ ਵਿੱਚ ਇਹ ਅਕਾਲੀ ਸਰਕਾਰ ਬਣੀ। ਉੱਨੀ ਸੌ ਅਠੱਤਰ ਵਿੱਚ ਨਿਰੰਕਾਰੀਆਂ ਨੇ, ਦਸ ਹਰ ਵਾਰੀ ਬੇਨਤੀ ਕਰਦਾ, ਜਦੋਂ ਨੋਟ ਅਤੇ ਵੋਟ ਸਾਂਝ ਕਰ ਲੈਣਾ ਤਾਂ ਉਸ ਕੌਮ ਦਾ ਬੇੜਾ ਗਰਕ ਆ ਜਾਂਦਾ ਹੈ। ਅਜੋਕੇ ਸਮੇਂ ਦੇ ਵਿੱਚ ਵੀ ਇਹੋ ਕੁਛ ਹੈ। ਇਹ ਮਤ ਸੋਚਿਓ ਵੀ ਉਹ ਜਿਹੜੇ ਬਾਬੇ ਨੇ ਉਹ ਰਾਜਨੀਤਿਕਾਂ ਨੂੰ ਬੁਲਾਉਂਦੇ ਨੇ ਵੀ ਤੁਸੀਂ ਅਸ਼ੀਰਵਾਦ ਲੈ ਜਾਓ, ਤੇ ਉਹ ਜਾਂ ਅਸ਼ੀਰਵਾਦ ਲੈਣ ਜਾਂਦੇ ਨੇ, ਕੋਈ ਅਸ਼ੀਰਵਾਦ ਨਹੀਂ ਲੈਣ ਜਾਂਦਾ। ਅੰਦਰ ਕਮਰਿਆਂ ਦੇ ਵਿੱਚ ਇੱਕ ਸੌਦੇ ਹੁੰਦੇ ਨੇ ਵੀ ਤੁਸੀਂ ਸਾਨੂੰ ਕਿੰਨੀਆਂ ਵੋਟਾਂ ਪਵਾਵਾਂਗੇ ਤੇ ਅਸੀਂ ਤੁਹਾਨੂੰ ਕਿੰਨੇ ਨੋਟ ਦੇਵਾਂਗੇ। ਰਾਤੋਂ ਰਾਤ ਨਹੀਂ ਖੜੇ ਹੋ ਜਾਂਦੇ, ਇਹਨਾਂ ਦੇ ਪਿਛੋਕੜ ਵਿੱਚ ਸਰਕਾਰ ਦਾ ਹੱਥ ਹੁੰਦਾ ਹੈ, ਵਕਤ ਹੁੰਦਾ ਹੈ, ਵਰਤ ਕੇ ਫਿਰ ਛੱਡ ਦਿੰਦੇ ਨੇ ਉਹ ਲੋਕ। ਉਦੋਂ ਵੀ ਨਿਰੰਕਾਰੀਆਂ ਦੀ ਮਦਦ ਦੇ ਨਾਲ ਅਕਾਲੀ ਸਰਕਾਰ ਬਣੀ ਉੱਨੀ ਸੌ ਸਤੱਤਰ ਦੇ ਵਿੱਚ, ਤੇ ਉੱਨੀ ਸੌ ਅਠੱਤਰ ਵਿੱਚ ਉਹ ਨਿਰੰਕਾਰੀ ਇੱਕ ਸਮਾਗਮ ਕਰਵਾਉਂਦੇ ਨੇ, ਪਰ ਉਹ ਰੋਕ ਨਹੀਂ ਸਕਦੇ ਜਿਹੜੇ ਅਕਾਲੀ ਸਨ, ਕਿਉਂਕਿ ਉਹਨਾਂ ਦੀ ਇੱਕ ਲੱਤ ਤਾਂ ਨਿਰੰਕਾਰੀਆਂ ਨੇ ਦਿੱਤੀ ਹੋਈ ਹੈ ਖੜੇ ਹੋਣ ਵਾਸਤੇ। ਇੱਥੋਂ ਆਪਾਂ ਵਿਚਾਰ ਜਿਹੜੀ ਹੈ ਉਹ ਕੱਲ੍ਹ ਨਾਲੋਂ ਸ਼ੁਰੂ ਕਰਾਂਗੇ। ਨਿਰੰਕਾਰੀ ਕੌਣ ਸਨ, ਉਹਨਾਂ ਦਾ ਪਿਛੋਕੜ ਕੀ ਹੈ, ਅਕਾਲੀਆਂ ਨੇ ਕਿਵੇਂ ਗਦਾਰੀਆਂ ਕੀਤੀਆਂ, ਇਹ ਆਉਣ ਵਾਲੇ ਦਿਨਾਂ ਵਿੱਚ, ਤੇ ਹੁਣ ਪੰਜਾਬ ਨੂੰ ਕਿਵੇਂ ਅੱਗ ਲੱਗਦੀ ਹੈ, ਉਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਹੈ। ਅੱਜ ਦੀ ਵਿਚਾਰ ਕਰਦੇ ਹਾਂ, ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਨੂੰ ਖਿਮਾ ਬਖਸ਼ਿਸ਼ ਕਰਨੀ। ਅਦਬ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।